ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਹਜ਼ੂਰ ਹਜ਼ੂਰ ਸ਼ਹਿਨਸ਼ਾਹ ਜੀ ਦੀ ਅਪਾਰ ਕਿਰਪਾ ਦੇ ਨਾਲ ਆਪਾਂ ਅੱਜ ਪੋਹ ਦੀ ਸੰਗਰਾਂਦ ਦਾ ਦਿਹਾੜਾ ਮਨਾ ਰਹੇ ਹਾਂ। ਸ਼ਹਿਨਸ਼ਾਹੀ ਸੰਮਤ ਇਕਾਹਠ ਚੱਲ ਰਿਹਾ ਹੈ। ਜੋ ਮੈਂ ਆਪ ਜੀ ਦੇ ਨਾਲ ਸ਼ਬਦ ਲੈ ਕੇ ਚੱਲਾਂਗਾ, ਪਹਿਲੀ ਪੋਹ ਸ਼ਹਿਨਸ਼ਾਹੀ ਸੰਮਤ ਦੋ, ਹਰ ਭਗਤ ਦਵਾਰ ਜੇਠੂਵਾਲ। ਸ਼ਹਿਨਸ਼ਾਹੀ ਸੰਮਤ ਦੋ ਨੂੰ ਹਜ਼ੂਰ ਸ਼ਹਿਨਸ਼ਾਹ ਜੀ ਨੇ ਕਿਰਪਾ ਕਰਕੇ ਸ਼ਬਦ ਲਿਖਾਇਆ। ਇੱਥੇ ਕੁਛ ਗੋਬਿੰਦ ਅਕਾਲ ਪੁਰਖ ਪਰਮੇਸ਼ਰ ਨੂੰ ਕਹਿੰਦਾ ਹੈ, ਗੋਬਿੰਦ ਕਹੇ ਪ੍ਰਭ ਵੇਖ ਖੇਲ ਕਲਯੁਗ ਕੱਲ ਦੀ, ਨਿਰਵੈਰ ਨਿਰਾਕਾਰ ਨਿਰੰਕਾਰ ਆਪਣਾ ਧਿਆਨ ਲਗਾਈਆ। ਸਤਿਗੁਰ ਸ਼ਬਦ ਅਕਾਲ ਪੁਰਖ ਨੂੰ ਕਹਿੰਦਾ ਹੈ ਕਿ ਧਿਆਨ ਲਾ ਕੇ ਦੇਖ। ਪੁਰਖ ਕਾਲ ਦੀਨ ਦਿਆਲ ਸਮਰੱਥ ਸੁਆਮੀ ਹੁਕਮ ਦੇ ਜਲਦੀ, ਤੂੰ ਮੈਨੂੰ ਹੁਕਮ ਜਲਦੀ ਦੇ। ਸ਼ਾਹ ਪਾਤਸ਼ਾਹ ਸ਼ਹਿਨਸ਼ਾਹ ਤੁਰ ਫਰਮਾਣਾ ਇੱਕ ਜਣਾਈਆ। ਮਿਹਰਬਾਨ ਮਹਿਬੂਬ ਮੁਹੱਬਤ ਵਿੱਚ ਚਾਰ ਕੁੰਟ ਤੈ ਦਿਸ਼ਾ ਅੱਗ ਬੁਝਾਵਾਂ ਬਲਦੀ। ਇਸ ਕਰਕੇ ਹੁਕਮ ਮੰਨਦਾ ਸਤਿਗੁਰ ਸ਼ਬਦ ਅਕਾਲ ਪੁਰਖ ਤੋਂ ਕਿ ਜਿਹੜੀ ਚਾਰ ਚੁਫੇਰੇ ਕਲਯੁਗ ਦੀ ਅੱਗ ਬਲ ਰਹੀ ਹੈ। ਬ੍ਰਹਮੰਡ ਖੰਡ ਪੁਰੀ ਲੋਕ ਆਕਾਸ਼ ਪਤਾਲ, ਗਗਨ ਗਗਨੰਤਰ ਜਿਮੀ ਸਮਾਨ ਵੇਖ ਵਿਖਾਈਆ। ਇਹ ਸਾਰੀ ਜਿਹੜੀ ਖੇਡ ਹੈ ਜਿਮੀ ਸਮਾਨਾ ਗਗਨ ਗਗਨੰਤਰਾਂ ਵਿੱਚ ਹੈ। ਧਾਰ ਵੇਖਾਂ ਸਮੁੰਦ ਸਾਗਰ ਟਿੱਲੇ ਪਰਬਤ ਚੋਟੀ ਜਲ ਥਲ ਦੀ। ਮੈਂ ਉਹਨਾਂ ਧਰਾਵਾਂ ਨੂੰ ਵੀ ਵੇਖਾਂ ਅਸਗਾ ਪਰਦੇ ਦਿਆਂ ਉਠਾਈਆ। ਜਗ੍ਹਾ ਬਜਾ ਦੇ ਮੈਂ ਸਾਰੇ ਜਗ੍ਹਾ ਦੇ ਪਰਦੇ ਚੁੱਕ ਦਿਆਂ। ਮਾਇਆ ਮਮਤਾ ਜਗਤ ਤ੍ਰਿਸ਼ਨਾ, ਸ੍ਰਿਸ਼ਟੀ ਦ੍ਰਿਸ਼ਟੀ ਫਿਰੇ ਛਲਦੀ। ਮਾਇਆ ਮਮਤਾ ਦੇ ਵਿੱਚ ਸਾਰੀ ਸ੍ਰਿਸ਼ਟੀ ਜਿਹੜੀ, ਉਹਦੀ ਦ੍ਰਿਸ਼ਟੀ ਜਿਹੜੀ ਇੱਕ ਦੂਜੇ ਨੂੰ ਛਲ ਰਹੀ ਹੈ। ਹਉਮੈ ਹੰਗਤਾ ਕੂੜੀ ਕਿਰਿਆ ਕਰੇ ਲੜਾਈਆ। ਤੇ ਸਾਰੇ ਹੀ ਹਉਮੈ ਹੰਗਤਾ ਤੇ ਕੂੜੀ ਕਿਰਿਆ ਦੀਆਂ ਲੜਾਈਆਂ ਕਰ ਰਹੇ ਹਨ। ਜਗਤ ਤਕਦੀਰ ਬੇਨਜ਼ੀਰ ਸ਼ਾਹ ਹਕੀਰ ਕਿਸੇ ਨਾ ਟਲਦੀ। ਜੱਗ ਵਿੱਚ ਜਿਹੜੀ ਇਹ ਤਕਦੀਰ ਹੈ, ਨਾ ਕਿਸੇ ਸ਼ਾਹ ਦੀ ਨਾ ਗਰੀਬ ਦੀ, ਇਹ ਟਲ ਨਹੀਂ ਰਹੀ। ਮਿਹਰਬਾਨ ਮਹਿਬੂਬ ਤੇਰਾ ਦਰਸ ਕੋਈ ਨਾ ਪਾਈਆ। ਹੇ ਮਿਹਰਬਾਨ ਮੇਰੇ ਮਹਿਬੂਬ, ਤੇਰਾ ਦਰਸ਼ਨ ਕੋਈ ਨਹੀਂ ਪਾ ਰਿਹਾ। ਆਪਣੀ ਖੇਡ ਛੱਡ ਅਛਲ ਛਲਦੀ। ਤੂੰ ਜਿਹੜੀ ਤੇਰੀ ਖੇਡ ਹੈ, ਸਦਾ ਤੂੰ ਵਲ ਛਲੀ ਰਿਹਾ ਹੈ। ਧਾਰ ਦੱਸ ਅਗੰਮੀ ਅਟਲ ਦੀ। ਤੂੰ ਆਪਣੀ ਉਹ ਧਾਰ ਨੂੰ ਹੁਣ ਦੱਸ ਜਿਹੜੀ ਕਦੀ ਟਲਦੀ ਨਹੀਂ। ਊਚੋਂ ਊਚ ਦਇਆ ਕਮਾਈਆ। ਤੂੰ ਉੱਚੇ ਤੋਂ ਉੱਚਾ ਹੈ, ਦਇਆ ਕਰ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਮਿਹਰ ਨਜ਼ਰ ਇੱਕ ਉਠਾਈਆ। ਗੋਬਿੰਦ ਕਹੇ ਪ੍ਰਭ ਕਲਯੁਗ ਵੇਖ ਕੂੜ ਕੂੜਿਆਰ, ਬਿਨ ਅੱਖਾਂ ਅੱਖ ਖੁਲਾਈਆ। ਸੱਚਖੰਡ ਨਿਵਾਸੀ ਪੁਰਖ ਅਵਿਨਾਸ਼ੀ ਏਕ ਓੰਕਾਰ, ਅਕਲ ਕਲ ਧਾਰੀ ਆਪਣੀ ਦਇਆ ਕਮਾਈਆ। ਸਦੀ ਚੌਦਵੀਂ ਗੁਰ ਅਵਤਾਰ ਪੈਗੰਬਰ ਅੰਤ ਅਖੀਰੀ ਗਏ ਹਾਰ। ਸਦੀ ਚੌਦਵੀਂ ਦੇ ਅਖੀਰ ਵਿੱਚ ਜਿਹੜੇ ਗੁਰੂ ਅਵਤਾਰ ਪੈਗੰਬਰ ਹਨ, ਉਹ ਵੀ ਹਾਰ ਚੁੱਕੇ ਹਨ। ਤੇਰੇ ਦਰ ਬੈਠੇ ਸੀਸ ਨਿਵਾਈਆ। ਹੁਕਮ ਸੰਦੇਸ਼ੇ ਅੰਦਰ ਇੱਕੋ ਸੁਤ ਦੁਲਾਰ ਕਰ ਤਿਆਰ। ਤੂੰ ਹੁਕਮ ਕਰ, ਤੇਰਾ ਜਿਹੜਾ ਸੁਤ ਦੁਲਾਰ ਹੈ ਇਸ ਨੂੰ ਤਿਆਰ ਕਰ ਦੇ। ਤ੍ਰੈ ਗੁਣ ਅਤੀਤੇ ਠਾਂਡੇ ਸੀਤੇ ਆਪਣਾ ਹੁਕਮ ਵਰਤਾਈਆ। ਮੈਂ ਜੋਧਾ ਸੂਰਬੀਰ ਬਲਕਾਰ, ਨੌਜਵਾਨਾ ਮਰਦ ਮਰਦਾਨਾ ਦੋ ਜਹਾਨਾਂ ਤੇਰੀ ਸੇਵ ਕਮਾਈਆ। ਮੈਂ ਤੇਰੀ ਸੇਵਾ ਵਿੱਚ ਰਹਿਣਾ ਸਦਾ ਹੀ। ਸਤਜੁਗ ਤ੍ਰੇਤਾ ਦੁਆਪਰ ਕਲਯੁਗ, ਸ਼ਾਸਤਰ ਸਿਮਰਤ ਵੇਦ ਪੁਰਾਣ, ਅੰਜੀਲ ਕੁਰਾਨ ਖਾਣੀ ਬਾਣੀ ਸਿਫਤਾਂ ਵਾਲਾ, ਮੇਰਾ ਤੇਰਾ ਕਰਦੇ ਗਏ ਜਹਾਰ। ਸਤਿਗੁਰ ਸ਼ਬਦ ਕਹਿੰਦਾ ਮੇਰਾ ਤੇ ਤੇਰਾ, ਇਹਦੀਆਂ ਦੱਸਾਂ ਪਾਉਂਦੇ ਗਏ। ਪਰਦਾ ਚੁੱਕ ਕੇ ਹੱਕ ਹਕੀਕਤ ਨਾ ਕੋਈ ਦਰੜਾਈਆ। ਪਰਦਾ ਨਹੀਂ ਕੋਈ ਚੁੱਕ ਸਕਿਆ, ਸਾਰੇ ਦੱਸਾਂ ਹੀ ਪਾਉਂਦੇ ਚਲੇ ਗਏ।
ਕਿਰਪਾ ਕਰ ਸਿਰਜਣਹਾਰ, ਤੇਰੇ ਦਰ ਕਰਾਂ ਨਮਸਕਾਰ, ਹੁਕਮ ਦੇ ਏਕਾ ਵਾਰ, ਬਣ ਕੇ ਜਾਵਾਂ ਖਿਦਮਤਗਾਰ, ਖਾਦਮ ਹੋ ਕੇ ਤੇਰੀ ਸੇਵ ਕਮਾਈਆ। ਦੀਨ ਦੁਨੀ ਦੀ ਬਦਲਾਂ ਧਾਰ, ਝਗੜਾ ਮੁਕਾਵਾਂ ਵਿੱਚ ਸੰਸਾਰ, ਦੀਨ ਮਜ਼ਹਬ ਦੀ ਰਹਿ ਕੋਈ ਨਾ ਖਾਰ, ਜਾਤ ਪਾਤ ਰਾਓ ਰੰਕ ਵੰਡ ਨ ਕੋਈ ਵੰਡਾਈਆ। ਸੱਚ ਸੰਦੇਸ਼ਾ ਨਰ ਨਰੇਛਾ, ਏਕਾ ਦੇਵਾਂ ਏਕਾ ਵਾਰ, ਦੂਜੀ ਦੱਸਾਂ ਨਾ ਕੋਈ ਗੁਫਤਾਰ, ਮੇਲ ਮਿਲਾ ਕੇ ਸਾਂਝੇ ਯਾਰ, ਝਗੜਾ ਦਵੈਤ ਦੇਵਾਂ ਮਿਟਾਈਆ। ਇਹ ਸਾਰੀ ਗੱਲ ਕਿਸਨੇ ਕਰਨੀ ਹੈ? ਸਤਿਗੁਰ ਸ਼ਬਦ ਨੇ। ਸੱਚਖੰਡ ਤੇਰਾ ਦਰਬਾਰ, ਜਿੱਥੇ ਝੁਕੇ ਗੁਰੂ ਅਵਤਾਰ, ਪੈਗੰਬਰ ਸਜਦੇ ਕਰ ਕਰ ਗਏ ਹਾਰ, ਧੂੜੀ ਖਾਕ ਚਰਨ ਕਵਲ ਰਮਾਈਆ। ਪੁਰਖ ਕਾਲੇ ਦੀਨ ਦਿਆਲੇ, ਸਭ ਕੁਛ ਤੇਰੇ ਅਖਤਿਆਰ, ਬੇਅਖਤਿਆਰ ਕਲਯੁਗ ਅੰਤ ਦਿਸੇ ਲੁਕਾਈਆ। ਤੇਰੇ ਸਭ ਕੁਝ ਅਖਤਿਆਰ ਹੈ, ਅਗਰ ਹੈ ਨਹੀਂ ਤਾਂ ਇਹ ਸੰਸਾਰ ਦੇ ਵਾਲਿਆਂ ਦੇ ਹੱਥ ਵਿੱਚ ਕੁਝ ਨਹੀਂ ਹੈ। ਸਾਡਾ ਭੁਗਤਾਂ ਵਾਲਾ ਪੂਰਾ ਕਰ ਵਿਹਾਰ, ਉੱਚੀ ਕੂਕ ਕੂਕ ਗਏ ਪੁਕਾਰ, ਕਲ ਕਲਕੀ ਤੇਰਾ ਇੱਕ ਅਵਤਾਰ, ਜਿਸ ਨੂੰ ਸਮਝੇ ਨਾ ਕੋਈ ਸੰਸਾਰ, ਬੁੱਧੀ ਕਰੇ ਨਾ ਕੋਈ ਇਜ਼ਹਾਰ, ਅਕਲ ਅਕਲ ਨਾ ਕੋਈ ਚਤੁਰਾਈਆ। ਤੇਰੇ ਇਸ ਕਲ ਕਲਕੀ ਅਵਤਾਰ ਬਾਰੇ ਕੋਈ ਬੁੱਧੀ ਵਾਲਾ ਨਹੀਂ ਸਮਝ ਸਕਿਆ। ਸਾਰੇ ਜਿਹੜੇ ਅਕਲਾਂ ਦੇ ਮਾਲਕ ਹਨ, ਉਹਨਾਂ ਦੀ ਕੋਈ ਚਤੁਰਾਈ ਨਹੀਂ ਚੱਲੀ। ਉੱਚੀ ਕੂਕ ਕਹਾ ਪੁਕਾਰ, ਸੁਣ ਸੁਆਮੀ ਧੁਰ ਦੇ ਯਾਰ, ਪਿਤਾ ਪੂਤ ਦੇ ਪਿਆਰ, ਪਿਤਾ ਕੇ ਪੁੱਤਰ ਨੂੰ ਪਿਆਰ ਦੇ, ਮਿਹਰਬਾਨ ਹੋ ਕੇ ਮੇਰੇ ਅੱਖ ਉਠਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਧੁਰ ਦਾ ਹੁਕਮ ਦੇ ਦ੍ਰਿੜਾਈਆ। ਗੋਬਿੰਦ ਕਹੇ ਪ੍ਰਭ ਮੇਰਾ ਮਾਛੂ ਮਾਛੀਵਾੜੇ ਵਾਲਾ ਵੇਖ ਹੁਕਮਨਾਮਾ। ਕਹਿੰਦੇ ਹਨ ਕਿ ਮੇਰਾ ਉਹ ਮਾਛੀਵਾੜੇ ਵਾਲਾ ਜਿਹੜਾ ਤੂੰ ਤੇਰਾ ਹੁਕਮਨਾਮਾ ਉਸ ਨੂੰ ਵੇਖ, ਜੋ ਬਿਨ ਅੱਖਰਾਂ ਦਿੱਤਾ ਲਿਖਾਈਆ, ਜਿਹਦੀ ਅੱਖਰਾਂ ਵਾਲੀ ਨਹੀਂ ਕਲਾਮਾ, ਕਾਇਨਾਤ ਨਾ ਕੋਈ ਜਣਾਈਆ।
ਜਿਸ ਵਿੱਚ ਝਗੜਾ ਨਹੀਂ ਦੀਨ ਇਸਲਾਮਾ, ਮਜ਼ਹਬਾਂ ਵੰਡ ਨਾ ਕੋਈ ਵੰਡਾਈਆ। ਕੋਈ ਨਾਮ ਨਹੀਂ ਵਡਿਆਇਆ ਕ੍ਰਿਸ਼ਨਾ ਰਾਮਾ। ਜਿਹੜਾ ਮਾਛੀਵਾੜੇ ਤੂੰ ਮੈਨੂੰ ਹੁਕਮਨਾਮਾ ਦਿੱਤਾ ਸੀ, ਉਹਦੇ ਵਿੱਚ ਕੋਈ ਨਹੀਂ ਹੈ। ਕੋਈ ਨਾਮ ਨਹੀਂ ਵਡਿਆਇਆ ਕ੍ਰਿਸ਼ਨਾ ਰਾਮਾ, ਈਸਾ ਮੂਸਾ ਮੁਹੰਮਦ ਨਾਨਕ ਗੋਬਿੰਦ ਧਾਰ ਨ ਕੋਈ ਜਣਾਈਆ। ਇੱਕੋ ਮੰਗਿਆ ਤੇਰਾ ਸਤ ਸਰੂਪ ਦਾ ਅਗੰਮੀ ਜਾਮਾ। ਮੈਂ ਤਾਂ ਇੱਕੋ ਹੀ ਤੇਰੇ ਸਤ ਸਰੂਪ ਦਾ ਅਗੰਮੀ ਜਾਮਾ ਮੰਗਿਆ। ਜੋਤੀ ਜਾਤੇ ਪੁਰਖ ਵਿਧਾਤੇ ਆਪਣਾ ਫੇਰਾ ਲੈਣਾ ਪਾਈਆ। ਸਾਰੀਆਂ ਜੋਤੀਆਂ ਨੂੰ ਜਾਣਨ ਵਾਲੇ ਤੂੰ ਆਪਣਾ ਫੇਰਾ ਪਾ। ਵੇਖੀਂ ਕਿਤੇ ਗੋਪੀਆਂ ਵਾਲਾ ਬਣੀ ਨਾ ਕਾਨਾ, ਲੱਖ ਚੁਰਾਸੀ ਤੇਰਾ ਨਿਸ਼ਾਨਾ, ਨਿਰਗੁਣ ਨੂਰ ਜੋਤ ਮਹਾਨਾ। ਸ਼ਬਦੀ ਗੋਬਿੰਦ ਸੂਰਾ ਸੁੱਤ ਤੇਰਾ ਸੰਗ ਨਿਭਾਈਆ। ਤੇਰਾ ਸਾਰਾ ਜਿਹੜਾ ਨਿਸ਼ਾਨਾ ਹੈ ਚੁਰਾਸੀ ਲੱਖ ਹੈ ਜੂਨੀ, ਤੂੰ ਨਿਰਗੁਣ ਜੋਤ ਮਹਾਨ ਹੈ, ਜਿਹੜਾ ਸ਼ਬਦੀ ਗੋਬਿੰਦ ਸੁੱਤ ਹੈ ਉਹ ਤੇਰੇ ਸੰਗ ਨਿਭਾਏਗਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸੱਚਾ ਵਰ ਦਰ ਠਾਂਡੇ ਮੰਗ ਮੰਗਾਈਆ। ਗੋਬਿੰਦ ਕਹੇ ਪੁਰਖ ਕਾਲ ਮੈਨੂੰ ਆਉਂਦਾ ਜੋਸ਼, ਸ਼ਬਦੀ ਹੋ ਕੇ ਚੈਨ ਲੈਣ ਨਾ ਪਾਈਆ। ਮੈਂ ਸ਼ਬਦ ਦੀ ਧਾਰ ਵਿੱਚ ਹੋ ਕੇ ਚੈਨ ਨਹੀਂ ਲੈ ਰਿਹਾ। ਸੱਚਖੰਡ ਨਿਵਾਸੀ ਕਿਉਂ ਬੈਠਾ ਖਾਮੋਸ਼, ਭੇਵ ਭੇਦਾ ਦੇ ਖੁਲਾਈਆ। ਕਿ ਪ੍ਰਭੂ ਤੂੰ ਕਿਉਂ ਖਾਮੋਸ਼ ਹੋ ਕੇ ਬੈਠਾ ਹੈ? ਸ੍ਰਿਸ਼ਟੀ ਅੰਦਰ ਵੇਖਾਂ ਦੋਸ਼, ਨਿਰਦੋਸ਼ ਲੱਖ ਚੁਰਾਸੀ ਅੰਤਰ ਅੰਤਰ ਵੇਖ ਵਿਖਾਈਆ। ਝਗੜਾ ਰਹਿਣ ਨਹੀਂ ਦੇਣਾ ਕਾਇਆ ਮਾਟੀ ਚਮੜੀ ਪੋਛ, ਪਿਛਲਾ ਲੇਖਾ ਦੇਣਾ ਮੁਕਾਈਆ। ਏਕਾ ਨਾਮ ਦੀ ਲਾ ਕੇ ਚੋਟ, ਚੋਟੀ ਚੜ੍ਹ ਕੇ ਸਾਰੇ ਦਿਨੇ ਉਠਾਈਆ। ਸਾਰਿਆਂ ਦੀ ਅੰਦਰੋਂ ਮੈਂ ਸੁਰਤੀ ਨੂੰ ਕਮਾ ਦੇਣਾ ਹੈ। ਕੂੜੀ ਕਿਰਿਆ ਮਨ ਵਾਸਨਾ ਅੰਦਰੋਂ ਕੱਢ ਕੇ ਖੋਟ, ਸਾਰਿਆਂ ਦੇ ਅੰਦਰ ਕੰਮ ਕਰਨਾ ਹੈ, ਅੰਦਰ ਦੀ ਧਾਰਨਾ। ਮਮਤਾ ਮੋਹ ਦੇਣਾ ਗਵਾਈਆ, ਹਉਮੈ ਹੰਗਤਾ ਕੱਟ ਕੇ ਰੋਗ, ਹੰਗ ਬ੍ਰਹਮ ਦੇਣਾ ਸਮਝਾਈਆ। ਸਾਰਿਆਂ ਦੇ ਅੰਦਰੋਂ ਹੰਗਤਾ ਦਾ ਰੋਗ ਕੱਟ ਕੇ ਉਹਨਾਂ ਦੀਆਂ ਜਿਹੜੇ ਆਤਮਾਵਾਂ ਨੂੰ ਸਮਝਾ ਦੇਣਾ ਹੈ। ਤੂੰ ਮੇਰਾ ਮੈਂ ਤੇਰਾ ਦੋਹਾਂ ਦਾ ਸਾਂਝਾ ਹੋਵੇ ਜੋਗਾ। ਤੇਰਾ ਤੇ ਮੇਰਾ ਦੋਹਾਂ ਦਾ ਸਾਂਝਾ। ਜਗਤ ਜੋਗੀਸ਼ਰ ਮੁਨੀਸ਼ਰ ਤਪੀਸ਼ਰ ਆਪਣਾ ਰਾਹ ਨਾ ਕੋਈ ਵਿਖਾਈਆ। ਹੋਰ ਕਿਸੇ ਦੀ ਗੱਲ ਨਹੀਂ ਚੱਲੇਗੀ। ਸਤ ਸਤਵਾਦੀ ਬ੍ਰਹਮ ਬ੍ਰਹਮਾਦੀ ਸ਼ਬਦ ਨਾਦੀ ਦੱਸ ਕੇ ਧੁਰ ਦੀ ਖੋਜਾ।
ਮਾਰਗ ਰਾਹ ਪੰਧ ਦੇਣਾ ਸਮਝਾਈਆ। ਝਗੜਾ ਰਹਿਣ ਨਹੀਂ ਦੇਣਾ ਚੌਦਾਂ ਲੋਕ, ਚੌਦਾਂ ਤਬਕ ਦਿਆਂ ਸਮਝਾਈਆ। ਆਤਮ ਪਰਮਾਤਮ ਦੱਸ ਕੇ ਅਗੰਮ ਸ਼ਲੋਕ, ਆਤਮਾ ਪਰਮਾਤਮਾ ਵਾਲਾ ਅਗੰਮਾ ਸ਼ਲੋਕ ਦੱਸ ਕੇ ਸੁਲ੍ਹਾ ਕੁੱਲ ਦੇਣਾ ਮਿਲਾਈਆ। ਉਹਨਾਂ ਨੂੰ ਜਿਹੜਾ ਸਾਰਿਆਂ ਨਾਲ ਜਿਹੜਾ ਮੇਲ ਕਰਨ ਵਾਲਾ ਹੈ, ਉਸ ਦੇ ਨਾਲ ਮੇਲ ਕਰਾਉਂਗਾ। ਗੋਬਿੰਦ ਕਹੇ ਪ੍ਰਭ ਮੈਂ ਸੌਦਾ ਕਰਨਾ ਰੋਕ, ਨਹੀਂ ਹੋਰ ਜਗਤ ਉਧਾਰ ਨਾ ਕੋਈ ਜਣਾਈਆ। ਛੱਡ ਕੇ ਤੇਰਾ ਸੱਚਖੰਡ ਧੁਰ ਦਾ ਕੋਟ, ਕਿਲਾ ਆਪਣਾ ਲੈਣਾ ਪ੍ਰਗਟਾਈਆ। ਜਿੱਥੇ ਤੇਰਾ ਨੂਰ ਜਗੇ ਅਗੰਮੀ ਜੋਤ, ਦੀਪਕ ਅਵਰ ਨਾ ਕੋਈ ਰੁਸ਼ਨਾਈਆ। ਇੱਕੋ ਤੇਰੇ ਨੂਰ ਦਾ ਹੀ ਦੀਵਾ ਜਗੇ, ਹੋਰ ਕੋਈ ਕਿਸੇ ਰੁਸ਼ਨਾਈ ਦੀ ਲੋੜ ਨਾ ਰਹਿ ਜੇ। ਤੱਤਾਂ ਵਾਂਗ ਫੇਰ ਮਰਨਾ ਪਏ ਨਾ ਸ੍ਰਿਸ਼ਟੀ ਵਾਲੀ ਮੌਤ। ਮੈਂ ਵੀ ਨਿਰਗੁਣ ਧਾਰਿਆ, ਮੈਨੂੰ ਵੀ ਸਰੀਰ ਲੈ ਕੇ ਨਹੀਂ ਆਉਣਾ ਵਾ। ਅਗਨੀ ਭੇਟ ਨਾ ਕੋਈ ਕਰਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਏਕਾ ਹੁਕਮ ਦੇਣਾ ਸਮਝਾਈਆ। ਹਰ ਸੰਗਤ ਜੀਓ, ਦਾਸ ਇੱਥੇ ਹੀ ਹੋਈਆਂ ਭੁੱਲਾਂ ਦੀ ਹਜੂਰ ਸ਼ਹਿਨਸ਼ਾਹ ਤੇ ਹਰ ਸੰਗਤ ਤੋਂ ਖਿਮਾ ਮੰਗਦਾ ਹੈ। ਜੈਕਾਰਿਆਂ ਦਾ ਸਾਥ ਦਿਓ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ।